ਪੜਨਾਂਵ ਦੀ ਦੂਜੀ ਕਿਸਮ ਹੈ ਨਿਜਵਾਚਕ ਪੜਨਾਂਵ। ਨਿਜਵਾਚਕ ਪੜਨਾਂਵ, ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਕਰਤਾ ਦੇ ਨਾਲ ਲੱਗ ਕੇ ਆਉਂਦੇ ਆ, ਸਬਜੈਕਟ ਦੇ ਨਾਲ ਵਾਕ ਦੇ ਵਿੱਚ, ਉਹਨਾਂ ਨੂੰ ਆਪਾਂ ਨਿਜਵਾਚਕ ਪੜਨਾਂਵ ਆਖਦੇ ਆ। ਜਿਵੇਂ ਆਪਾਂ ਇੱਕ ਵਾਕ ਲਿਖ ਕੇ ਉਹਨੂੰ ਸਪਸ਼ਟ ਕਰ ਸਕਦੇ ਆ। ਆਪਾਂ ਵਾਕ ਲਿਖਿਆ ਉਹ, ਇਹ ਵੀ ਪੜਨਾਂਵ ਹੈ, ਦੇਖੋ ਕਰਤਾ ਹੈ, ਸਬਜੈਕਟ। ਆਪ, ਇਹ ਵੀ ਪੜਨਾਂਵ ਹੈ, ਪਰ ਕਿਹੜਾ ਪੜਨਾਂਵ ਹੈ? ਨਿਜਵਾਚਕ। ਇਹ ਨਿਜਵਾਚਕ, ਉਹ ਆਪ ਹੀ ਲਿਖਦਾ ਹੈ, ਲਿਖਦਾ ਹੈ ਜਾਂ ਪੜ੍ਹਦਾ ਹੈ ਜਾਂ ਖੇਡਦਾ ਹੈ, ਕੋਈ ਵੀ ਇਦਾਂ ਦਾ ਵਾਕ ਆਪਾਂ ਲਿਖ ਸਕਦੇ ਹਾਂ। ਇਹ ਹੁੰਦਾ ਨਿਜਵਾਚਕ ਪੜਨਾਂਵ। 3 ਨੰਬਰ ਤੇ ਹੈ ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ ਦੇ ਵਿੱਚ ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਵਾਕਾਂ ਦਾ ਆਪਸ ਵਿੱਚ ਕੋਈ ਸੰਬੰਧ ਵੀ ਜੋੜਦੇ ਹੋਣ, ਜਿਵੇਂ ਦੋ ਵਾਕ ਜੋੜਦੇ ਹੋਣ, ਉਹਨਾਂ ਨੂੰ ਸੰਬੰਧਵਾਚਕ ਕਹਿੰਦੇ ਆ। ਜਿਵੇਂ ਆਪਾਂ ਵਾਕ ਲਿਖ ਕੇ ਸਪਸ਼ਟ ਕਰ ਸਕਦੇ ਹਾਂ, ਜੋ ਮਿਹਨਤ ਕਰਨਗੇ, ਜੋ ਮਿਹਨਤ ਕਰੇਗਾ ਉਹੀ ਸਫਲ ਹੋਵੇਗਾ, ਸਫਲ ਹੋਵੇਗਾ, ਜਾਂ ਜੈਸੀ ਕਰਨੀ ਵੈਸੀ ਭਰਨੀ, ਜੋ ਮਿਹਨਤ ਕਰੇਗਾ ਉਹੀ ਜਿੱਤੇਗਾ। ਜੋ ਤੇ ਸੋ ਜਾਂ ਜੋ ਤੇ ਉਹੀ, ਜਿਹੜੇ ਵਾਕਾਂ ਨੂੰ ਵੀ ਜੋੜਦੇ ਆ, ਪੜਨਾਂਵ ਵੀ ਨੇ। ਇਹ ਕਿਹੜੇ ਨੇ? ਸੰਬੰਧਵਾਚਕ ਪੜਨਾਂਵ। ਹੁਣ ਆਪਾਂ ਵਾਕ ਦੀ ਅਗਲੀ ਕਿਸਮ ਸਮਝਾਂਗੇ, ਅਗਲੀ ਕਿਸਮ ਜਾਣਾਂਗੇ। ਇਹ ਸੀਗੇ ਸੰਬੰਧਵਾਚਕ ਤੇ ਨਿਜਵਾਚਕ ਪੜਨਾਂਵ, ਤਿੰਨ ਹੋ ਗਏ। 6 ਕਿਸਮਾਂ ਨੇ। ਚੌਥੇ ਨੰਬਰ ਤੇ ਹੈ ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ ਦੇ ਵਿੱਚ ਸ਼ਬਦ ਪੜਨਾਂਵ ਵੀ ਹੋਵੇ ਤੇ ਉਸ ਸ਼ਬਦ ਦੁਆਰਾ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ। ਜਿਵੇਂ ਸਪਸ਼ਟ ਕਰਾਂ ਮੈਂ, ਕੌਣ ਆਪਾਂ ਕਿਸੇ ਲਈ ਵਰਤਦੇ ਹਾਂ, ਕਿਸੇ ਪਰਸਨ ਲਈ, ਕੌਣ ਆ ਰਿਹਾ ਹੈ, ਜਾਂ ਮੈਂ ਕਹਾਂ ਕੌਣ ਗਾ ਰਿਹਾ ਹੈ, ਐਦਾਂ ਦਾ ਕੋਈ ਵਾਕ ਮੈਂ ਲਿਖਾਂ ਤੇ ਉਹ ਕੀ ਹੈ? ਇਹਦੇ ਚ ਕੌਣ ਕੀ ਹੈ? ਪ੍ਰਸ਼ਨਵਾਚਕ ਪੜਨਾਂਵ ਹੈ। ਪੜਨਾਂਵ ਵੀ ਹੈ ਤੇ ਪ੍ਰਸ਼ਨ ਵੀ ਪੁੱਛ ਰਿਹਾ। ਜਾਂ ਮੈਂ ਕਹਾਂ ਕੌਣ ਰੌਲਾ ਪਾ ਰਿਹਾ ਹੈ ਉੱਥੇ। 5 ਨੰਬਰ ਕਿਸਮ ਹੈ ਇਸ ਦੀ ਨਿਸ਼ਚੈਵਾਚਕ ਪੜਨਾਂਵ। ਨਿਸ਼ਚਾ ਹੁੰਦਾ ਦ੍ਰਿੜ ਇਰਾਦਾ। ਨਿਸ਼ਚੈ ਦਾ ਅਰਥ ਹੁੰਦਾ ਦ੍ਰਿੜ ਇਰਾਦਾ, ਪੱਕਾ ਇਰਾਦਾ। ਇਸ ਦੇ ਨਾਮ ਤੋਂ ਸਪਸ਼ਟ ਹੋ ਜਾਂਦਾ ਹੈ ਵੀ ਕੋਈ ਪੱਕੀ ਚੀਜ਼ ਹੈ, ਪੱਕੀ ਗੱਲ ਹੈ। ਨਿਸ਼ਚੈਵਾਚਕ ਪੜਨਾਂਵ। ਮੈਂ ਕਹਾਂ ਇਹ ਪੈਨ ਮੇਰਾ ਹੈ ਜਾਂ ਇਹ ਚਾਕ, ਇਹ ਚਾਕ ਮੇਰਾ ਹੈ। ਇੱਥੇ ਇਹ ਸ਼ਬਦ ਕਿਹੜਾ ਹੈਗਾ? ਨਿਸ਼ਚੈਵਾਚਕ ਪੜਨਾਂਵ ਹੈ। ਪੱਕੀ ਹੈ ਇਹ ਗੱਲ, ਮਤਲਬ ਨਿਸ਼ਚਾ ਹੈ, ਦ੍ਰਿੜ ਇਰਾਦਾ। ਐਦਾਂ ਹੀ ਮੈਂ ਕਹਾਂ ਉਹ ਪੈਨ ਮੇਰਾ ਹੈ, ਉਹ ਚਾਕ ਮੇਰਾ ਹੈ। ਕਿਸੇ ਚੀਜ਼ ਨੂੰ ਇਸ਼ਾਰਾ ਕਰਕੇ ਆਪਾਂ ਸਮਝਾਈਏ, ਕਿਸੇ ਚੀਜ਼ ਵੱਲ ਇਸ਼ਾਰਾ ਕਰਕੇ ਅਸੀਂ ਪੱਕੇ ਤੌਰ ਤੇ ਸਮਝਾ ਦਈਏ ਗੱਲ ਕਿ ਉਹ ਚੀਜ਼ ਵੱਲ ਇਸ਼ਾਰਾ ਕਰਕੇ ਉਹਨੂੰ ਆਪਣੀ ਬਣਾਈਏ, ਉਹ ਸ਼ਬਦ ਜਿਹੜੇ ਵਰਤੇ ਜਾਂਦੇ ਆ, ਉਹ ਸਾਰੇ ਕੀ ਹੁੰਦੇ ਆ? ਨਿਸ਼ਚੈਵਾਚਕ ਪੜਨਾਂਵ। ਅਗਲੀ ਹੈ 6 ਨੰਬਰ ਕਿਸਮ, ਲਾਸਟ ਕਿਸਮ ਤੇ 6 ਨੰਬਰ, ਅਨਿਸ਼ਚੈਵਾਚਕ ਪੜਨਾਂਵ। ਅਨਿਸ਼ਚੈਵਾਚਕ ਪੜਨਾਂਵ। ਪੜਨਾਂਵ ਦੀ ਇਹ ਕਿਸਮ ਵਿੱਚ ਕੁਝ ਵੀ ਨਿਸ਼ਚਾ ਨਹੀਂ ਹੁੰਦਾ, ਦ੍ਰਿੜ ਇਰਾਦਾ ਨਹੀਂ ਹੁੰਦਾ, ਕੁਝ ਅੰਦਾਜ਼ਾ ਲਗਾਇਆ ਜਾਂਦਾ। ਜਿਵੇਂ ਮੈਂ ਕਹਾਂ ਕੋਈ ਬੋਲ ਰਿਹਾ ਹੈ। ਹੁਣ ਕੌਣ ਬੋਲ ਰਿਹਾ ਇਹ ਨਹੀਂ ਪਤਾ, ਬਸ ਕੋਈ ਬੋਲ ਰਿਹਾ ਹੈ। ਇੱਥੇ ਕੋਈ ਸ਼ਬਦ ਕੀ ਹੈ? ਅਨਿਸ਼ਚੈਵਾਚਕ। ਇਦਾਂ ਦੇ ਜਿਹੜੇ ਸ਼ਬਦ ਹੈ, ਆਪਾਂ ਆਮ ਬੋਲਦੇ ਹਾਂ ਅੱਖ ਵਿੱਚ, ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਪੈ ਗਿਆ, ਕੁਝ ਪੈ ਗਿਆ। ਆਪਾਂ ਮੋਟਰਸਾਈਕਲ ਤੇ ਜਾ ਰਹੇ ਹਾਂ, ਸਾਈਕਲ ਤੇ ਜਾ ਰਹੇ ਹਾਂ, ਆਪਣੀ ਅੱਖ 'ਚ ਕੁਝ ਪੈ ਜਾਂਦਾ, ਆਪਾਂ ਕਹਿੰਦੇ ਹਾਂ ਅੱਖ ਵਿੱਚ ਕੁਝ ਪੈ ਗਿਆ। ਉੱਥੇ ਨਹੀਂ ਪਤਾ ਮੱਛਰ ਪਿਆ, ਕਣ ਪਿਆ। ਉਹ ਸ਼ਬਦ ਜਿਹੜਾ ਕੁਝ ਹੈ, ਇਹ ਕੀ ਹੈ? ਅਨਿਸ਼ਚੈਵਾਚਕ ਪੜਨਾਂਵ। ਕੋਈ ਬੋਲ ਰਿਹਾ ਹੈ, ਕੋਈ ਸ਼ਬਦ ਕੀ ਹੈ? ਅਨਿਸ਼ਚੈਵਾਚਕ ਪੜਨਾਂਵ। ਇਹ ਪੜਨਾਂਵ ਦੀਆਂ 6 ਕਿਸਮਾਂ ਸੀ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ ਤੇ ਅਨਿਸ਼ਚੈਵਾਚਕ ਪੜਨਾਂਵ। ਅਗਲੀ ਵੀਡੀਓ 'ਚ ਆਪਾਂ ਸਾਰਥਕ ਸ਼ਬਦਾਂ ਦੀ ਕੋਈ ਹੋਰ ਕਿਸਮ ਬਾਰੇ ਜਾਣਾਂਗੇ। ਅੱਜ ਦੇ ਲਈ ਇੰਨਾ ਹੀ, ਧੰਨਵਾਦ।